ਦਿਨ ਹੋ ਗਿਆ ਅਸੀਂ ਸੰਭੂ ਬਾਰਡਰ ਦੀ ਸਟੇਜ ਤੋਂ ਬੋਲ ਰਹੇ ਹਾਂ ਕੱਲ ਜਿਹੜਾ ਆਰਐਸਐਸ ਦੇ ਮੁਖਿਆਲੇ ਨਾਗਪੁਰ ਤੋਂ ਬਿਆਨ ਆਇਆ ਵੀ ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਦੇਸ਼ ਵਿੱਚ ਬਦਅਮਨੀ ਫੈਲਾਊਗਾ ਇਹ ਬਹੁਤ ਖਤਰਨਾਕ ਹੈ ਅਰੇ ਬਹੁਤ ਨਿੰਦਾ ਕਰਨ ਵਾਲਾ ਬਿਆਨ ਹੈ ਇਹ ਦੇਸ਼ ਦੇ 80 ਕਰੋੜ ਅੰਦਾਜ਼ੇ ਦਾ ਆਰਐਸਐਸ અપਮਾਨ ਕਰ ਰਹੀ ਹੈ ਉਹਦੀ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਸੁਣਨੀ ਤੇ ਕੀ ਆ ਉਹਦਾ ਜੇ ਸਨਮਾਨ ਨਹੀਂ ਕਰ ਸਕਦੇ ਤੇ અપਮਾਨ ਵੀ ਤੁਸ ਤੁਨੂ ਕਰਨ ਦਾ ਕੋਈ ਹੱਕ ਨਹੀਂ ਹੈਗਾ ਜਿਹੜੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਵੀ ਸਵਾ ਲੱਖ ਸਟਾਰਟਅਪ ਹੋ ਗਿਆ ਪੂਰੇ ਦੇਸ਼ ਭਰ ਦੇ ਵਿੱਚ ਠੀਕ ਆ ਭਾਈ ਪਰ ਇਹਦੇ ਨਾਲ ਕਿੰਨੇ ਕੁ ਨੌਜਵਾਨ ਨੂੰ ਰੁਜ਼ਗਾਰ ਮਿਲਿਆ ਸਭ ਤੋਂ ਵੱਡੀ ਬੇਰੁਜ਼ਗਾਰੀ ਨਾਲ ਸਾਡਾ ਦੇਸ਼ ਜੂਝ ਰਿਹਾ ਹੈਗਾ ਵਾ ਅਰੇ ਦੇ ਨਾਲ ਦੀ ਨਾਲ ਜੜੀ ਸਰਕਾਰ ਪਿਛਲੇ 10 ਸਾਲਾਂ ਤੋਂ ਦੇਸ਼ ਦੇ 80 ਕਰੋੜ ਅੰਦਾਜ਼ੇ ਕਿਸਾਨ ਨੂੰ ਖੇਤੀ ਮੰਡੀ ਨਹੀਂ ਦਿਲਾ ਸਕੇ। ਹਰ ਖੇਤੀ ਮੰਡੀ ਦੇ ਵਿੱਚ ਚੰਗਾ ਜੋ ਵੀ ਅਸੀਂ ਪੈਦਾ ਕੀਤਾ ਉਹਦਾ ਸਹੀ ਰੇਟ ਸਾਨੂੰ ਦਿਵਾ ਨਹੀਂ ਸਕੇ। ਉਹਦੀ ਨੈਤਿਕਤਾ ਕੀ ਹੈਗੀ ਆ? ਉਹ ਕੀ ਇਹਨਾਂ ਲੱਛਣਾਂ ਦੇ ਵਿੱਚ ਵੋਟ ਮੰਗਣ ਦਾ ਅਧਿਕਾਰ ਰੱਖਦੀ ਹੈਗੀ ਆ? ਅਰ ਇਹਦੇ ਨਾਲ ਦੀ ਨਾ ਜਿਵੇਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਤੋਂ ਇਹਨਾਂ ਨੇ ਅੰਦੋਲਨ ਕਰਨ ਦਾ ਅਧਿਕਾਰ ਨਹੀਂ ਦਿੱਤਾ ਹੈਗਾ। ਕਿ ਇਹ ਕਿਹੜੀ ਜਮਹੂਰੀਤ ਹੈਗੀ ਆ ਪੰਜਾਬ ਤੇ ਹਰਿਆਣਾ ਦੇ ਬਾਡਰਾਂ ਨੂੰ ਕਮਾਂਤਰੀ ਸਰਹੱਦ ਬਣਾ ਕੇ ਰੱਖਤਾ ਇਹ ਕੀ ਜਵਾਬ ਦੇਣਗੇ ਜਿਨ੍ਹਾਂ ਨੇ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਹਜੇ ਉਹਨਾਂ ਦੇ ਦੇਸੀ ਫੜ ਕੇ ਜੇਲ੍ਹਾਂ ਚ ਨਹੀਂ ਸੁੱਟੇ ਹੈਗੇ ਔਰ ਇਹ ਸਾਰਾ ਕੁਛ ਦੇਸ਼ ਦੇਖ ਰਿਹਾ ਹੈਗਾ ਔਰ ਇਹ ਅੰਦੋਲਨ ਭਾਈ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਹੋਰ ਮੰਗਾ ਪ੍ਰਵਾਨ ਨਹੀਂ ਕੀਆ ਜਾਂਦੀਆਂ 23 ਮਾਰਚ ਨੂੰ ਦੋਵੇਂ ਬਾਰਡਰਾਂ ਤੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਸਾਰੇ 23 ਮਾਰਚ ਦੇ ਸ਼ਹੀਦਾਂ ਦਾ ਇੱਥੇ ਸ਼ਹੀਦੀ ਦਿਹਾੜਾ ਮਨਾਵਾਂਗੇ ਪੰਜਾਬ ਹਰਿਆਣਾ Rajasthan ਦੇ ਸਾਰੇ ਜੂਪੀ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਨੂੰ ਬੇਨਤੀ ਆ ਪੇਸ਼ ਦਿਨ ਤੇ ਵੱਧ ਤੋਂ ਵੱਧ ਜੜਾ ਵਾ ਇਹਨਾਂ ਬਾਰਡਰਾਂ ਤੇ ਹਾਜ਼ਰੀ ਲਵਾਓ ਧੰਨਵਾਦ ਆ ਦਿਨ ਹੋ ਗਿਆ ਅਸੀਂ ਸ਼ੰਭੂ ਬਾਰਡਰ ਦੀ ਸਟੇਜ ਤੋਂ ਬੋਲ ਰਹੇ ਹਾਂ ਕੱਲ ਜੜਾ RSS ਦੇ ਮੁਖਿਆਲੇ ਨਾਗਪੁਰ ਤੋਂ ਬਿਆਨ ਆਇਆ ਵੀ ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਦੇਸ਼ ਵਿੱਚ ਬਦਅਮਨੀ ਫੈਲਾਊਗਾ ਇਹ ਬਹੁਤ ਖਤਰਨਾਕ ਆ ਅਰੇ ਬਹੁਤ ਨਿੰਦਾ ਕਰਨ ਵਾਲਾ ਬਿਆਨ ਇਹ ਦੇਸ਼ ਦੇ 80 ਕਰੋੜ ਅੰਦਾਜ਼ੇ ਦਾ RSS અપਮਾਨ ਕਰ ਰਹੀ ਆ ਉਹਦੀ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਸੁਣਨੀ ਤੇ ਕੀ ਆ ਉਹਦਾ ਜੇ ਸਨਮਾਨ ਨਹੀਂ ਕਰ ਸਕਦੇ ਤੇ અપਮਾਨ ਵੀ ਤੁਸ ਤੁਨੂ ਕਰਨ ਦਾ ਕੋਈ حق ਨਹੀਂ ਹੈਗਾ ਜਿਹੜੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਵੀ ਸਵਾ ਲੱਖ ਸਟਾਰਟਅਪ ਹੋ ਗਿਆ ਪੂਰੇ ਦੇਸ਼ ਭਰ ਦੇ ਵਿੱਚ ਠੀਕ ਆ ਭਾਈ ਪਰ ਇਹਦੇ ਨਾਲ ਕਿੰਨੇ ਕੁ ਨੌਜਵਾਨ ਨੂੰ ਰੁਜ਼ਗਾਰ ਮਿਲਿਆ ਸਭ ਤੋਂ ਵੱਡੀ ਬੇਰੁਜ਼ਗਾਰੀ ਨਾਲ ਸਾਡਾ ਦੇਸ਼ ਜੂਝ ਰਿਹਾ ਹੈਗਾ ਵਾ ਅਰੇ ਦੇ ਨਾਲ ਦੀ ਨਾਲ ਜੜੀ ਸਰਕਾਰ ਪਿਛਲੇ 10 ਸਾਲਾਂ ਤੋਂ ਦੇਸ਼ ਦੇ 80 ਕਰੋੜ ਅੰਦਾਜ਼ੇ ਕਿਸਾਨ ਨੂੰ ਖੇਤੀ ਮੰਡੀ ਨਹੀਂ ਦਿਲਾ ਸਕੀ ਪਰ ਖੇਤੀ ਮੰਡੀ ਦੇ ਵਿੱਚ ਚੰਗਾ ਜੋ ਵੀ ਅਸੀਂ ਪੈਦਾ ਕੀਤਾ ਉਹਦਾ ਸਹੀ ਰੇਟ ਸਾਨੂੰ ਦਵਾ ਨਹੀਂ ਸਕੇ ਉਹਦੀ ਨੈਤਿਕਤਾ ਕੀ ਹੈਗੀ ਆ ਉਹ ਕੀ ਇਹਨਾਂ ਲੱਛਣਾਂ ਦੇ ਵਿੱਚ ਵੋਟ ਮੰਗਣ ਦਾ ਅਧਿਕਾਰ ਰੱਖਦੀ ਹੈਗੀ ਆ ਅਰੇ ਇਹਦੇ ਨਾਲ ਦੀ ਨਾ ਜਿਵੇਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਤੋਂ ਇਹਨਾਂ ਨੇ ਅੰਦੋਲਨ ਕਰਨ ਦਾ ਅਧਿਕਾਰ ਨਹੀਂ ਦਿੱਤਾ ਹੈਗਾ ਕਿ ਇਹ ਕਿਹੜੀ ਜਮਹੂਰੀਅਤ ਹੈਗੀ ਆ ਪੰਜਾਬ ਤੇ ਹਰਿਆਣਾ ਦੇ ਬਾਡਰਾਂ ਨੂੰ ਕਮਾਂਤਰੀ ਸਰਹੱਦ ਬਣਾ ਕੇ ਰੱਖਤਾ ਇੱਕੀ ਜਵਾਬ ਦੇਣਗੇ ਜਿਨ੍ਹਾਂ ਨੇ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਹਜੇ ਉਹਨਾਂ ਨੇ ਦੇਸ਼ੀ ਫੜ ਕੇ ਜੇਲ੍ਹਾਂ ਚ ਨਹੀਂ ਸੁੱਟੇ ਹੈਗੇ ਔਰ ਇਹ ਸਾਰਾ ਕੋਸ ਦੇਸ਼ ਦੇਖ ਰਿਹਾ ਹੈਗਾ ਔਰ ਇਹ ਅੰਦੋਲਨ ਭਾਈ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਹੋਰ ਮੰਗਾ ਪ੍ਰਵਾਨ ਨਹੀਂ ਕੀਆ ਜਾਂਦੀਆਂ 23 ਮਾਰਚ ਨੂੰ ਦੋਵੇਂ ਬਾਰਡਰਾਂ ਤੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਸਾਰੇ 23 ਮਾਰਚ ਦੇ ਸ਼ਹੀਦਾਂ ਦਾ ਅਤੇ ਸ਼ਹੀਦੀ ਦਿਹਾੜਾ ਮਨਾਵਾਂਗੇ ਪੰਜਾਬ ਹਰਿਆਣਾ Rajasthan ਦੇ ਸਾਰੇ ਜੂਪੀ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਨੂੰ ਬੇਨਤੀ ਆ ਪੇਸ਼ ਦਿਨ ਤੇ ਵੱਧ ਤੋਂ ਵੱਧ ਜੜਾ ਵਾ ਇਹਨਾਂ ਬਾਰਡਰਾਂ ਤੇ ਹਾਜ਼ਰੀ ਲਵਾਓ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ